ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਅੱਜ ਦੀ ਇਸ ਰੂਹਾਨੀ ਵੀਡੀਓ ਵਿੱਚ ਅਸੀਂ ਉਸ ਜਗ੍ਹਾ ਬਾਰੇ ਦੱਸਾਂਗੇ ਜਿੱਥੇ ਜਨਮਾਂ ਦਾ ਸਾਰਾ ਕਰਜ਼ ਉਤਰ ਜਾਂਦਾ ਆ। ਕੀ ਤੁਸੀਂ ਕਦੀ ਇਸ ਜਗ੍ਹਾ ਬਾਰੇ ਸੁਣਿਆ ਹੈ ਜਿੱਥੇ ਅਰਦਾਸ ਕਰਨ ਨਾਲ ਜਨਮਾਂ ਦਾ ਕਰਜ਼ ਉਤਰ ਜਾਂਦਾ ਹੈ, ਜਿੱਥੇ ਤਿੰਨ ਸੌ ਸਾਲ ਪਹਿਲਾਂ ਦਾ ਚਮਤਕਾਰ ਅੱਜ ਵੀ ਜੀਵਤ ਹੈ, ਜਿੱਥੇ ਅੱਜ ਵੀ ਦਿਖਾਈ ਦਿੰਦਾ ਹੈ ਕਿ ਉਸ ਨੀਲੇ ਘੋੜੇ ਦੇ ਪੈਰ ਦਾ ਨਿਸ਼ਾਨ ਜਿਸ ਘੋੜੇ ਤੇ ਦਸਵੇਂ ਗੁਰੂ ਸ੍ਰੀ Guru Gobind Singh Ji ਸਵਾਰ ਹੁੰਦੇ ਸਨ। ਇਹ ਹੈ ਪਾਕਿਸਤਾਨ ਬਾਰਡਰ ਤੋਂ ਲਗਭਗ ਪੰਦਰਾਂ ਕਿਲੋਮੀਟਰ ਦੀ ਦੂਰੀ ਤੇ ਬਣਿਆ ਹੋਇਆ ਗੁਰਦੁਆਰਾ ਗੁਰੂਸਰ ਜਾਮਨੀ ਸਾਹਿਬ, ਜੋ ਭਾਰਤ ਦੇ ਪੰਜਾਬ ਸਟੇਟ ਵਿੱਚ ਸਥਿਤ ਹੈ। Guru Gobind Singh Ji ਨੇ ਕਿਹਾ ਸੀ ਕਿ ਜੋ ਵੀ ਇਸ ਪਵਿੱਤਰ ਸਥਾਨ ਤੇ ਆ ਕੇ ਸੱਚੇ ਦਿਲ ਨਾਲ ਅਰਦਾਸ ਕਰਦਾ ਹੈ, ਉਸ ਦਾ ਹਰ ਤਰ੍ਹਾਂ ਦਾ ਕਰਜ਼ਾ ਉਤਰ ਜਾਂਦਾ ਹੈ। ਇਸ ਸਥਾਨ ਦੀ ਉਸ ਅਦਭੁਤ ਕਹਾਣੀ ਕੀ ਹੈ ਜੋ ਅੱਜ ਵੀ ਲੱਖਾਂ ਸ਼ਰਧਾਲੂ ਦੀ ਆਸਥਾ ਦਾ ਕੇਂਦਰ ਬਣੀ ਹੋਈ ਹੈ? ਆਓ ਜਾਣਦੇ ਹਾਂ ਇਸ ਗੁਰਦੁਆਰਾ ਸਾਹਿਬ ਦਾ ਬਹੁਤ ਹੀ ਹੈਰਾਨ ਕਰਨ ਵਾਲਾ ਇਤਿਹਾਸ। ਤਾਂ ਵੀਡੀਓ ਨੂੰ ਅੰਤ ਤੱਕ ਜ਼ਰੂਰ ਦੇਖਿਓ ਤਾਂ ਕਿ ਤੁਹਾਨੂੰ ਇਸ ਬਾਰੇ ਪੂਰੀ ਜਾਣਕਾਰੀ ਮਿਲ ਸਕੇ। ਚਲੋ ਸ਼ੁਰੂ ਕਰਦੇ ਹਾਂ ਅੱਜ ਦੀ ਇਸ ਵੀਡੀਓ ਨੂੰ। ਇਹ ਉਸ ਵੇਲੇ ਦੀ ਗੱਲ ਹੈ ਜਦੋਂ Guru Gobind Singh Ji ਨੇ ਚਾਰ ਸਾਹਿਬਜ਼ਾਦਿਆਂ ਦੀ ਸ਼ਹੀਦੀ ਹੋ ਚੁੱਕੀ ਸੀ। ਉਸ ਤੋਂ ਕੁਝ ਸਮੇਂ ਬਾਅਦ ਹੀ ਉਨੱਤੀ ਦਸੰਬਰ ਸਤਾਰਾਂ ਸੌ ਪੰਜ ਈਸਵੀ ਵਿੱਚ Guru Gobind Singh Ji ਨੇ ਮੁਗਲਾਂ ਨਾਲ ਮੁਕਤਸਰ ਵਿੱਚ ਆਪਣੀ ਅੰਤਿਮ ਜੰਗ ਲੜੀ ਸੀ। ਇਸ ਜੰਗ ਵਿੱਚ Guru Gobind Singh Ji ਦੀ ਜਿੱਤ ਹੋਈ ਸੀ, ਪਰ ਗੁਰੂ ਜੀ ਚਾਲੀ ਸਿੱਖ ਸ਼ਹੀਦ ਹੋ ਗਏ ਸਨ। ਮੁਕਤਸਰ ਦੀ ਇਸ ਜੰਗ ਵਿੱਚ ਸ਼ਹੀਦ ਹੋਏ ਸਿੰਘਾਂ ਨੇ ਬਹਾਦਰੀ ਦੇ ਵੱਡੇ ਵੱਡੇ ਜੌਹਰ ਵਿਖਾਏ ਸਨ। ਉਹਨਾਂ ਸਿੰਘਾਂ ਦੀ ਕੁਰਬਾਨੀ ਤੋਂ ਖੁਸ਼ ਹੋ ਕੇ Guru Gobind Singh Ji ਨੇ ਉਹੀ ਸਿੰਘਾਂ ਦੇ ਪਿੰਡ ਬਜੀਦਪੁਰਾ ਆ ਕੇ ਸੰਗਤਾਂ ਨੂੰ ਆਪਣੇ ਦਰਸ਼ਨ ਦੇ ਕੇ ਨਿਹਾਲ ਕੀਤਾ ਸੀ। ਤੁਸੀਂ ਇਸ ਸਥਾਨ ਦੇ ਦਰਸ਼ਨ ਕਰ ਰਹੇ ਹੋ, ਇਹ ਹੈ ਗੁਰਦੁਆਰਾ ਸ਼੍ਰੀ ਜਾਮਨੀ ਸਾਹਿਬ। ਇਸੇ ਸਥਾਨ ਤੇ Guru Gobind Singh Ji ਨੇ ਕੁਝ ਖਾਸ ਸਿੱਖਾਂ ਨਾਲ ਆ ਕੇ ਠਹਿਰੇ ਸਨ। ਗੁਰਦੁਆਰਾ ਸ਼੍ਰੀ Jamni Sahib ਪੰਜਾਬ ਦੇ ਪਿੰਡ ਬਜੀਦਪੁਰਾ, ਜ਼ਿਲ੍ਹਾ ਫਿਰੋਜ਼ਪੁਰ ਵਿੱਚ ਸਥਿਤ ਹੈ। ਇਸ ਸਥਾਨ ਫਿਰੋਜ਼ਪੁਰ ਸ਼ਹਿਰ ਤੋਂ ਲਗਭਗ ਅੱਠ ਕਿਲੋਮੀਟਰ ਦੀ ਦੂਰੀ ਤੇ ਹੈ, ਜਦਕਿ ਪਾਕਿਸਤਾਨ ਬਾਰਡਰ ਤੋਂ ਇਸ ਸਥਾਨ ਦੀ ਪੰਦਰਾਂ ਕਿਲੋਮੀਟਰ ਹੈ। ਇਹ ਦਰੱਖਤ ਜੋ ਤੁਸੀਂ ਵੇਖ ਰਹੇ ਹੋ, ਇਸ ਦਰੱਖਤ ਨਾਲ Guru Gobind Singh Ji ਨੇ ਇੱਥੇ ਆ ਕੇ ਆਪਣਾ ਨੀਲਾ ਘੋੜਾ ਬੰਨ੍ਹਿਆ ਸੀ ਅਤੇ ਇਸ ਦਰੱਖਤ ਹੇਠਾਂ ਗੁਰੂ ਜੀ ਨੇ ਵਿਸ਼ਰਾਮ ਕੀਤਾ ਸੀ। ਇਤਿਹਾਸ ਵਿੱਚ ਅੱਜ ਵੀ ਲਿਖਿਆ ਹੈ ਕਿ Guru Gobind Singh Ji ਨੂੰ ਇੱਥੇ ਆਏ ਅਜੇ ਕੁਝ ਕੁ ਸਮਾਂ ਹੀ ਹੋਇਆ ਸੀ ਕਿ ਉਸੇ ਦਰੱਖਤ ਤੇ ਇੱਕ ਤਿੱਤਰ ਪੰਛੀ ਆ ਕੇ ਬੈਠ ਗਿਆ। ਉਹ ਤਿੱਤਰ ਕਦੀ ਇੱਕ ਟਹਿਣੀ ਤੇ ਤਾਂ ਕਦੀ ਦੂਜੀ ਟਹਿਣੀ ਤੇ ਉਛਲ ਕੁੱਦ ਮਚਾਉਣ ਲੱਗਾ। ਜਦੋਂ ਗੁਰੂ ਜੀ ਦੀ ਨਜ਼ਰ ਉਸ ਤਿੱਤਰ ਤੇ ਪਈ ਤਾਂ Guru Gobind Singh Ji ਨੇ ਉਸੇ ਪਲ ਆਪਣਾ ਬਾਜ ਉਸ ਤਿੱਤਰ ਦੇ ਪਿੱਛੇ ਛੱਡ ਦਿੱਤਾ। ਬਾਜ ਇੰਨਾ ਚੁਸਤ ਪੰਛੀ ਹੋਣ ਦੇ ਬਾਵਜੂਦ ਵੀ ਉਸ ਤਿੱਤਰ ਨੂੰ ਨਾ ਪਕੜ ਸਕਿਆ ਤਾਂ Guru Gobind Singh Ji ਨੇ ਆਪਣੇ ਸਿੰਘਾਂ ਨੂੰ ਉਸ ਤਿੱਤਰ ਨੂੰ ਪਕੜ ਕੇ ਲਿਆਉਣ ਦਾ ਹੁਕਮ ਦਿੱਤਾ, ਪਰ ਕੋਈ ਵੀ ਸਿੱਖ ਉਸ ਨੂੰ ਨਾ ਪਕੜ ਸਕਿਆ। ਗੁਰੂ ਜੀ ਖੁਦ ਆਪਣੇ ਸਿੰਘਾਂ ਨਾਲ ਉਸ ਤਿੱਤਰ ਨੂੰ ਪਕੜਨ ਨਿਕਲ ਪਏ।
ਦੇਖਦੇ ਹੀ ਦੇਖਦੇ ਉਹ ਤਿੱਤਰ ਬਜੀਦਪੁਰਾ ਪਿੰਡ ਦੇ ਬਾਹਰ ਇੱਕ ਦਰੱਖਤ 'ਤੇ ਜਾ ਕੇ ਬੈਠ ਗਿਆ। ਉਸ ਦਰੱਖਤ ਦੇ ਕੋਲ ਜਾ ਕੇ ਗੁਰੂ ਜੀ ਨੇ ਉਸ ਤਿੱਤਰ ਨੂੰ ਇੱਕ ਹੀ ਵਾਰ ਵਿੱਚ ਪਕੜ ਲਿਆ। ਫਿਰ ਗੁਰੂ ਜੀ ਉਸ ਤਿੱਤਰ ਨੂੰ ਵਾਪਸ ਲੈ ਕੇ ਆਏ ਅਤੇ ਉਸ ਨੂੰ ਬਾਜ ਦੇ ਸਾਹਮਣੇ ਖੜ੍ਹਾ ਕਰ ਦਿੱਤਾ। ਵੇਖਦੇ ਹੀ ਵੇਖਦੇ ਬਾਜ ਅਤੇ ਤਿੱਤਰ ਵਿੱਚ ਲੜਾਈ ਸ਼ੁਰੂ ਹੋ ਗਈ। ਸੋਚਣ ਵਾਲੀ ਗੱਲ ਹੈ ਕਿ ਕਿੱਥੇ ਬਾਜ ਅਤੇ ਕਿੱਥੇ ਤਿੱਤਰ ਹੈ ਕੋਈ ਮੁਕਾਬਲਾ, ਪਰ ਫਿਰ ਵੀ Guru Gobind Singh Ji ਨੇ ਉਹਨਾਂ ਦੋਹਾਂ ਦੀ ਲੜਾਈ ਕਰਵਾਈ। ਬਾਜ ਨੇ ਤਿੱਤਰ ਨੂੰ ਵੇਖਦੇ ਹੀ ਚੁੰਝ ਨਾਲ ਲਹੂ ਲੁਹਾਨ ਕਰ ਦਿੱਤਾ। ਆਪਣੀ ਚੁੰਝ ਨਾਲ ਤਿੱਤਰ ਦਾ ਇੱਕ ਇੱਕ ਖੰਭ ਨੋਚ ਦਿੱਤਾ। ਉਸ ਨੂੰ ਇੰਨੀ ਬੁਰੀ ਤਰੀਕੇ ਨਾਲ ਨੋਚਿਆ ਕਿ ਉਹ ਤਿੱਤਰ ਤੜਫ ਤੜਫ ਕੇ ਮਰਨ ਲੱਗਾ। ਇਹ ਸਾਰਾ ਦ੍ਰਿਸ਼ ਗੁਰੂ ਜੀ ਦੀ ਸੰਗਤ ਵੇਖ ਕੇ ਤੜਫ ਉੱਠੀ, ਪਰ ਦੂਜੀ ਤਰਫ ਦਇਆ ਅਤੇ ਕਰੁਣਾ ਦੇ ਦਾਤਾ Guru Gobind Singh Ji ਨੇ ਉਹਨਾਂ ਬਾਜ ਅਤੇ ਤਿੱਤਰ ਨੂੰ ਲੜਦੇ ਵੇਖ ਕੇ ਲਗਾਤਾਰ ਮੁਸਕਰਾ ਰਹੇ ਸਨ। ਕਹਿੰਦੇ ਹਨ ਕਿ ਜਦੋਂ ਤਿੱਤਰ ਮਰ ਗਿਆ ਤਾਂ ਗੁਰੂ ਜੀ ਨੇ ਸਿੰਘਾਂ ਨੂੰ ਕਿਹਾ ਕਿ ਤੁਸੀਂ ਵੱਡੇ ਅਦਬ ਨਾਲ ਇਸ ਤਿੱਤਰ ਨੂੰ ਗੋਹੇ ਵਿੱਚ ਦਫਨਾ ਦਿਓ। ਸਿੰਘਾਂ ਨੇ ਉਸੇ ਪਲ ਉਸ ਤਿੱਤਰ ਨੂੰ ਦਫਨਾ ਤਾਂ ਦਿੱਤਾ, ਪਰ ਤਾਂ ਗੁਰੂ ਜੀ ਨੇ ਇੱਕ ਸਿੰਘ ਭਾਈ ਦਾਨ ਸਿੰਘ ਜੀ ਕੀ ਸ਼ੰਕਾ ਜ਼ਾਹਰ ਕਰਦੇ ਹੋਏ ਪੁੱਛਿਆ, ਮਹਾਰਾਜ, ਇਹ ਤੁਹਾਡੀ ਕਿਹੜੀ ਲੀਲਾ ਹੈ? ਨਾ ਤਾਂ ਤੁਸੀਂ ਇਸ ਬਾਜ ਨੂੰ ਅਜਿਹਾ ਕਰਨ ਤੋਂ ਰੋਕਣ ਦਾ ਆਦੇਸ਼ ਦਿੱਤਾ ਅਤੇ ਨਾ ਹੀ ਤੁਸੀਂ ਉਸ ਤਿੱਤਰ ਨੂੰ ਬਚਾਉਣ ਦੀ ਕੋਸ਼ਿਸ਼ ਕੀਤੀ, ਬਲਕਿ ਤੁਸੀਂ ਤਾਂ ਉਸ ਤਿੱਤਰ ਨੂੰ ਮਰਦੇ ਵੇਖ ਕੇ ਮੁਸਕਰਾ ਰਹੇ ਸੀ। ਅਸਲ ਵਿੱਚ ਇਹ ਸਾਰੀ ਘਟਨਾ ਨੇ ਸਾਰੇ ਸਿੰਘਾਂ ਨੂੰ ਹੈਰਾਨ ਕਰ ਦਿੱਤਾ, ਕਿਉਂਕਿ Guru Gobind Singh Ji ਤਾਂ ਦਇਆ ਅਤੇ ਕਰੁਣਾ ਦੇ ਪ੍ਰਤੀਕ ਸਨ। ਤਾਂ ਸਾਰੇ ਸਿੱਖ ਗੁਰੂ ਜੀ ਨੂੰ ਪੁੱਛਣ ਲੱਗੇ, ਗੁਰੂ ਜੀ, ਤੁਸੀਂ ਤਾਂ ਸਾਰੇ ਜੀਵਾਂ ਦੀ ਰੱਖਿਅਕ ਹੋ, ਫਿਰ ਤੁਸੀਂ ਇੱਕ ਮਾਸੂਮ ਪੰਛੀ ਨੂੰ ਕਿਉਂ ਮਰਵਾ ਦਿੱਤਾ? ਗੁਰੂ ਜੀ ਨੇ ਬੜੇ ਹੀ ਪ੍ਰੇਮ ਨਾਲ ਆਪਣੇ ਸਿੰਘਾਂ ਦੀਆਂ ਸਾਰੀਆਂ ਗੱਲਾਂ ਸੁਣ ਰਹੇ ਸਨ। ਗੁਰੂ ਜੀ ਨੇ ਮੁਸਕਰਾਉਂਦੇ ਹੋਏ ਬੋਲੇ, ਸਿੰਘੋ, ਇਹ ਕੋਈ ਸਧਾਰਨ ਲੜਾਈ ਨਹੀਂ ਸੀ, ਇਸ ਦਾ ਸੰਬੰਧ ਤਾਂ ਇਹਨਾਂ ਦੇ ਪਿਛਲੇ ਜਨਮਾਂ ਨਾਲ ਹੈ। Guru Gobind Singh Ji ਦੇ ਮੂੰਹ ਤੋਂ ਅਜਿਹੀ ਗੱਲ ਸੁਣ ਕੇ ਸਿੰਘ ਬੜੇ ਹੈਰਾਨ ਹੋਏ। ਤਾਂ Guru Gobind Singh Ji ਨੇ ਆਪਣੀ ਸੰਗਤ ਨੂੰ ਪਿਛਲੇ ਜਨਮ ਦੀ ਇੱਕ ਸਾਖੀ ਸੁਣਾਈ ਕਿ ਪਿਛਲੇ ਜਨਮ ਵਿੱਚ ਇਹ ਤਿੱਤਰ ਇੱਕ ਜੱਟ ਸੀ ਅਤੇ ਇਹ ਬਾਜ ਇੱਕ ਸ਼ਾਹੂਕਾਰ ਸੀ। ਜੱਟ ਨੂੰ ਪੈਸਿਆਂ ਦੀ ਲੋੜ ਪੈ ਗਈ। ਉਸ ਨੇ ਸ਼ਾਹੂਕਾਰ ਤੋਂ ਕੁਝ ਪੈਸੇ ਉਧਾਰ ਮੰਗੇ। ਸ਼ਾਹੂਕਾਰ ਨੇ ਉਸ ਨੂੰ ਪੈਸੇ ਦੇਣ ਤੋਂ ਮਨ੍ਹਾ ਕਰਦੇ ਹੋਏ ਕਿਹਾ ਕਿ ਕੱਲ੍ਹ ਨੂੰ ਤੁਸੀਂ ਨੇ ਮੈਨੂੰ ਪੈਸੇ ਵਾਪਸ ਲਿਆ ਕੇ ਲੌਟਾ ਦੇਣੇ ਹਨ। ਸ਼ਾਹੂਕਾਰ ਨੇ ਉਸ ਨੂੰ ਪੈਸੇ ਦੇਣ ਤੋਂ ਮਨ੍ਹਾ ਕਰਦੇ ਹੋਏ ਕਿਹਾ ਕਿ ਕੱਲ੍ਹ ਨੂੰ ਤੁਸੀਂ ਮੈਨੂੰ ਪੈਸੇ ਵਾਪਸ ਨਾ ਲੌਟਾਏ ਤਾਂ ਮੈਂ ਕਿਸ ਤਰ੍ਹਾਂ ਵਾਪਸ ਲਵਾਂਗਾ? ਜੱਟ ਨੇ ਉਸ ਸ਼ਾਹੂਕਾਰ ਨੂੰ ਕਿਹਾ ਕਿ ਮੈਂ ਤੁਹਾਨੂੰ ਪੈਸੇ ਹਰ ਹਾਲਤ ਵਿੱਚ ਸਮੇਂ 'ਤੇ ਲੌਟਾ ਦੇਵਾਂਗਾ। ਸ਼ਾਹੂਕਾਰ ਬੋਲਿਆ, ਕਰਜ਼ਾ ਤਾਂ ਮੈਂ ਤੁਹਾਨੂੰ ਦੇ ਸਕਦਾ ਹਾਂ, ਜੇ ਤੂੰ ਕੱਲ੍ਹ ਨੂੰ ਮੁੱਕਰ ਗਿਆ ਤਾਂ ਕਰਜ਼ਾ ਵਾਪਸ ਕੌਣ ਕਰੇਗਾ? ਤਾਂ ਉਹ ਜੱਟ ਕਹਿਣ ਲੱਗਾ ਕਿ ਮੈਂ Guru Gobind Singh Ji ਦਾ ਸਿੱਖ ਹਾਂ, ਗੁਰੂ ਜੀ ਦੀ ਕਸਮ ਖਾ ਕੇ ਮੈਂ ਵਾਅਦਾ ਕਰਦਾ ਹਾਂ ਕਿ ਤੁਹਾਡੇ ਪੈਸੇ ਸਮੇਂ ਤੋਂ ਪਹਿਲਾਂ ਮੈਂ ਤੁਹਾਨੂੰ ਲੌਟਾ ਦੇਵਾਂਗਾ। ਤਾਂ ਜੱਟ ਕਹਿਣ ਲੱਗਾ, ਮੇਰੇ ਗਵਾਹ Guru Gobind Singh Ji ਹਨ। ਉਸ ਜੱਟ ਨੇ ਪੈਸੇ ਲੈਣ ਲਈ ਸ਼ਾਹੂਕਾਰ ਤੋਂ ਜਾਮਨੀ ਰੱਖੀ ਸੀ, ਯਾਨੀ ਕਿ ਗੁਰੂ ਜੀ ਦੀ ਗਰੰਟੀ ਰੱਖੀ ਸੀ। ਸੇਠ ਸੋਚਣ ਲੱਗਾ ਕਿ ਹੁਣ ਤਾਂ ਜੱਟ ਨੇ ਕਰਜ਼ਾ ਲੈਣ ਲਈ Guru Gobind Singh Ji ਦੀ ਗਰੰਟੀ ਦਿੱਤੀ ਹੈ। ਇਸ ਲਈ ਸੇਠ ਨੇ ਉਸ ਜੱਟ 'ਤੇ ਭਰੋਸਾ ਕੀਤਾ ਅਤੇ ਉਸ ਨੂੰ ਪੈਸੇ ਉਧਾਰ ਦੇ ਦਿੱਤੇ। ਸਮਾਂ ਬੀਤਦਾ ਗਿਆ, ਪਰ ਜੱਟ ਨੇ ਸੇਠ ਨੂੰ ਇੱਕ ਵੀ ਪੈਸਾ ਨਾ ਲੌਟਾਇਆ। ਉਹ ਪੈਸੇ ਦੇਣ ਵਿੱਚ ਟਾਲ ਮਟੋਲ ਕਰਨ ਲੱਗਾ। ਆਖਿਰ ਇੱਕ ਦਿਨ ਸੇਠ ਪੈਸੇ ਮੰਗਦਾ ਮੰਗਦਾ ਮਰ ਗਿਆ। ਜੱਟ ਨੇ ਸੋਚਿਆ, ਚਲੋ ਚੰਗਾ ਹੈ, ਹੁਣ ਤਾਂ ਸੇਠ ਮਰ ਗਿਆ, ਹੁਣ ਤਾਂ ਸਾਰਾ ਕਰਜ਼ ਹੀ ਖਤਮ ਹੋ ਗਿਆ, ਹੁਣ ਕੋਈ ਲੈਣ ਦੇਣ ਵੀ ਨਹੀਂ ਰਹਿ ਗਿਆ। ਇਹ ਸੋਚ ਕੇ ਉਹ ਨਿਸ਼ਚਿੰਤ ਹੋ ਗਿਆ। ਪਰ ਜੱਟ ਨੇ ਕੌਣ ਸੀ ਜੋ ਹਮੇਸ਼ਾ ਜੀਵਤ ਰਹਿਣਾ ਸੀ? ਉਹ ਵੀ ਆਖਰ ਇੱਕ ਦਿਨ ਮਰ ਹੀ ਜਾਣਾ ਸੀ। ਜੱਟ ਵੀ ਮਰ ਗਿਆ, ਸੇਠ ਵੀ ਮਰ ਗਿਆ, ਪਰ ਗੁਰੂ ਜੀ ਦੀ ਜਾਮਨੀ ਯਾਨੀ ਕਿ ਗੁਰੂ ਜੀ ਦੀ ਗਰੰਟੀ ਲੈ ਕੇ ਜੋ ਕਰਜ਼ਾ ਲਿਆ ਸੀ ਬਾਕੀ ਸੀ। ਹਿਸਾਬ ਕਿਤਾਬ ਦਾ ਆਖਰ ਹੋਣਾ ਹੀ ਸੀ। ਇਸ ਲਈ ਉਹਨਾਂ ਦੋਹਾਂ ਦਾ ਅਗਲਾ ਜਨਮ ਹੋਇਆ। ਉਸੇ ਸੇਠ ਨੇ ਬਾਜ ਦੇ ਰੂਪ ਵਿੱਚ ਜਨਮ ਲਿਆ ਅਤੇ ਜੱਟ ਨੇ ਅਗਲੇ ਜਨਮ ਵਿੱਚ ਤਿੱਤਰ ਬਣਿਆ। ਗੁਰੂ ਜੀ ਨੇ ਆਪਣੇ ਸਿੱਖਾਂ ਨੂੰ ਇਹ ਸਾਰੀ ਗੱਲ ਦੱਸਦੇ ਹੋਏ ਬੋਲੇ, ਅੱਜ ਅਸੀਂ ਤਿੱਤਰ ਨੂੰ ਬਾਜ ਨਾਲ ਲੜਵਾ ਕੇ ਆਪਣਾ ਕਰਜ਼ ਉਤਾਰਿਆ ਹੈ, ਕਿਉਂਕਿ ਪਿਛਲੇ ਜਨਮ ਵਿੱਚ ਜੱਟ ਨੇ ਮੇਰੀ ਗਰੰਟੀ ਦੇ ਕੇ ਸੇਠ ਤੋਂ ਕਰਜ਼ਾ ਲਿਆ ਸੀ, ਉਹ ਪੈਸੇ ਲੁਟਾਏ ਬਿਨਾਂ ਹੀ ਮਰ ਗਿਆ। ਇਸ ਲਈ ਇਸ ਜਨਮ ਵਿੱਚ ਤਿੱਤਰ ਦੀ ਮੌਤ ਨਾਲ ਮੈਂ ਉਸਦਾ ਕਰਜ਼ ਉਤਾਰ ਦਿੱਤਾ। ਇਸ ਤਰ੍ਹਾਂ ਉੱਥੇ ਮੌਜੂਦ ਸਾਰੇ ਸਿੰਘਾਂ ਦੀ ਸ਼ੰਕਾ Guru Gobind Singh Ji ਨੇ ਦੂਰ ਕਰ ਦਿੱਤੀ ਅਤੇ Guru Gobind Singh Ji ਦਾ ਇਹ ਇਨਸਾਫ ਵੇਖ ਕੇ ਉਹ ਸਿੰਘ ਗੁਰੂ ਜੀ ਦੇ ਜੈਕਾਰੇ ਕਰਨ ਲੱਗੇ। ਇਸ ਸਥਾਨ 'ਤੇ Guru Gobind Singh Ji ਨੇ ਬਾਜ ਅਤੇ ਤਿੱਤਰ ਦੀ ਲੜਾਈ ਲਗਵਾਈ ਸੀ, ਉੱਥੇ ਅੱਜ ਉਸੇ ਸਥਾਨ 'ਤੇ ਬਹੁਤ ਹੀ ਸੁੰਦਰ ਗੁਰਦੁਆਰਾ ਗੁਰੂਸਰ ਜਾਮਨੀ ਸਾਹਿਬ ਸੁਸ਼ੋਭਿਤ ਹੈ। ਇਸ ਸਥਾਨ 'ਤੇ ਬਾਜ ਤੇ ਤਿੱਤਰ ਨੂੰ ਮਾਰ ਕੇ ਗੁਰੂ ਜੀ ਦੀ ਜ਼ਮਾਨਤ ਉਤਰੀ ਸੀ, ਤਾਂ ਹੀ ਇਸ ਸਥਾਨ ਦਾ ਨਾਮ ਜਾਮਨੀ ਸਾਹਿਬ ਪੈ ਗਿਆ। ਜਾਮਨੀ ਸਾਹਿਬ ਯਾਨੀ ਕਿ ਗਰੰਟੀ ਇਸ ਗੁਰਦੁਆਰੇ ਸਾਹਿਬ ਦੀ ਮਹਾਨਤਾ ਹੈ ਕਿ ਜੋ ਵੀ ਕਿਸੇ ਦੇ ਸਿਰ 'ਤੇ ਕਿੰਨਾ ਵੀ ਕਰਜ਼ ਚੜ੍ਹਿਆ ਹੋਵੇ, ਇਸ ਜਨਮਾਂ ਦਾ ਜੋ ਕਿ ਪਿਛਲੇ ਜਨਮਾਂ ਦਾ ਵੀ, ਇੱਥੇ ਆ ਕੇ ਅਰਦਾਸ ਕਰਨ ਨਾਲ ਹਰ ਪ੍ਰਕਾਰ ਦਾ ਉੱਥੇ ਕਰਜ਼ਾ ਉਤਰ ਜਾਂਦਾ ਹੈ। ਇਸ ਗੁਰਦੁਆਰਾ ਸਾਹਿਬ ਵਿੱਚ ਬਹੁਤ ਹੀ ਵੱਡਾ ਸਰੋਵਰ ਵੀ ਹੈ ਕਿ ਇਸੇ ਸਥਾਨ 'ਤੇ Guru Gobind Singh Ji ਨੇ ਨੀਲੇ ਘੋੜੇ ਦੀ ਜ਼ਮੀਨ 'ਤੇ ਆਪਣਾ ਪੈਰ ਮਾਰ ਕੇ ਜਲ ਧਾਰਾ ਪ੍ਰਗਟ ਕੀਤੀ ਸੀ। ਅੱਜ ਉਸ ਸਥਾਨ 'ਤੇ ਬਹੁਤ ਹੀ ਵੱਡਾ ਸਰੋਵਰ ਬਣਿਆ ਹੋਇਆ ਹੈ। ਅੱਜ ਵੀ ਗੁਰੂ ਜੀ ਨੇ ਇਸ ਘੋੜੇ ਦੇ ਪੈਰ ਦਾ ਨਿਸ਼ਾਨ ਇਸ ਸਰੋਵਰ ਦੀ ਸਤ੍ਹਾ 'ਤੇ ਮੌਜੂਦ ਹੈ।
ਗੁਰੂ ਜੀ ਨੇ ਘੋੜੇ ਦੇ ਪੈਰ ਦਾ ਨਿਸ਼ਾਨ ਇਸ ਗੱਲ ਦਾ ਪ੍ਰਮਾਣ ਹੈ ਕਿ ਗੁਰੂ ਜੀ ਬਜੀਦਪੁਰਾ ਦੇ ਸਥਾਨ 'ਤੇ ਆਏ ਸਨ। Gurdwara Jamni Sahib ਵਿੱਚ ਹਰ ਸਾਲ ਬਸੰਤ ਪੰਚਮੀ ਦਾ ਤਿਉਹਾਰ ਬੜੀ ਧੂਮ-ਧਾਮ ਨਾਲ ਮਨਾਇਆ ਜਾਂਦਾ ਹੈ। ਇਸ ਇਤਿਹਾਸ ਦੀ ਘਟਨਾ ਤੋਂ ਸਾਨੂੰ ਇਹੀ ਸਿੱਖਿਆ ਮਿਲਦੀ ਹੈ ਕਿ ਸਾਨੂੰ ਕਦੇ ਵੀ ਕਿਸੇ ਦਾ ਹੱਕ ਨਹੀਂ ਮਾਰਨਾ ਚਾਹੀਦਾ। ਜੇ ਅਸੀਂ ਕਿਸੇ ਦਾ ਕਰਜ਼ ਲਿਆ ਹੈ ਤੇ ਸਮੇਂ ਰਹਿੰਦੇ ਸਮੇਂ ਇਹ ਜਨਮ ਵਿੱਚ ਹੀ ਜ਼ਰੂਰ ਪੂਰਾ ਕਰ ਦੇਣਾ ਚਾਹੀਦਾ ਹੈ, ਕਿਉਂਕਿ ਜਦੋਂ ਅਸੀਂ ਕਿਸੇ ਵੀ ਵਿਅਕਤੀ ਦਾ ਲੈਣ ਦੇਣ ਜਾਂ ਪੈਸੇ ਦਾ ਹਿਸਾਬ ਕਿਤਾਬ ਕਰਦੇ ਹਾਂ ਤਾਂ ਉਹ ਕਰਜ਼ਾ ਚਾਹੇ ਸਬੂਤ ਦੇ ਤੌਰ 'ਤੇ ਚਾਹੇ ਲਿਖੇ ਹੋਣ, ਪਰ ਜੇ ਕੋਈ ਗੁਰੂ ਦੀ ਗਾਰੰਟੀ ਲੈ ਕੇ ਗੁਰੂ ਦੀ ਕਸਮ ਖਾ ਕੇ ਸੌਦਾ ਕਰਦਾ ਹੈ ਤਾਂ ਗੁਰੂ ਜੀ ਆਪਣੀ ਗਾਰੰਟੀ ਜ਼ਰੂਰ ਉਤਾਰਦੇ ਹਨ। ਸੋ ਇਸ ਲਈ ਤੁਸੀਂ ਵੀ ਇਸ ਜਨਮ ਅਤੇ ਆਪਣੇ ਪਿਛਲੇ ਜਨਮਾਂ ਦੇ ਕਰਜ਼ ਉਤਾਰਨਾ ਚਾਹੁੰਦੇ ਹੋ ਤਾਂ ਗੁਰਦੁਆਰਾ ਸ਼੍ਰੀ Jamni Sahib ਜ਼ਰੂਰ ਆਓ। ਤੁਹਾਨੂੰ ਇਹ ਵੀਡੀਓ ਕਿਵੇਂ ਲੱਗੀ, ਆਪਣੇ ਵਿਚਾਰ ਕਮੈਂਟ ਬਾਕਸ ਵਿੱਚ ਜ਼ਰੂਰ ਦੱਸਿਓ ਤੇ ਹੋਰ ਤੁਸੀਂ ਕਿਹੜੀ ਸਾਖੀ ਦੇਖਣਾ ਚਾਹੁੰਦੇ ਆ ਤਾਂ ਨੀਚੇ ਤੁਸੀਂ ਸਾਨੂੰ ਦੱਸ ਸਕਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।